ਮੇਰਾ ਨਾਮ ਸਰਜੀਤ ਕੁਮਾਰ ਆ। ਮੈਂ ਮੋਟਰਸਾਈਕਲ ਤੇ ਆ ਰਿਹਾ ਸੀ, ਮੇਰੇ ਵਿੱਚ ਕਾਰ ਮਾਰੀ, ਮੇਰੀ ਲੱਤ ਟੁੱਟ ਗਈ ਹੈ।
ਕਿੱਥੇ ਕਰਕੇ ਹੋਇਆ ਜੀ ਇਹ?
ਹਿਲਦੀ ਨਹੀਂ ਵੀ ਪਾਵਾ ਮੋੜ ਦੇ ਉੱਤੇ।
ਪਾਵਾ ਮੋੜ ਦੇ ਉੱਤੇ। ਕਿੱਥੇ ਰਹਿਣ ਵਾਲੇ ਹੋ?
ਮੈਂ ਸ਼ਿਮਲਾਪੁਰੀ ਲੋਹਾਰੇ ਦਾ ਰਹਿਣ ਵਾਲਾ, ਮੈਂ ਕਿਰਾਏ ਤੇ ਰਹਿਣਾ ਜੀ।
ਕੀ ਕੰਮ ਕੀ ਕਰਦੇ ਹੋ?
ਮੇਰਾ ਵੇਟਰ ਦਾ ਕੰਮ ਹੈ ਜੀ।
ਠੀਕ ਹੈ ਜੀ।
ਮੈਂ ਦਿਹਾੜੀਆਂ ਲਾਉਂਦਾ, ਮੇਰੀ ਲੱਤ ਨਹੀਂ ਹਿੱਲਦੀ। ਮੋਟਰਸਾਈਕਲ ਤੇ ਜਾ ਰਹੀ ਆਪਣੇ ਘਰੇ, ਮੇਰੇ ਵਿੱਚ ਕਾਰ ਮਾਰੀ ਮੁੰਡੇ ਨੇ। ਮੈਨੂੰ ਨਹੀਂ ਪਤਾ ਕੌਣ ਹੈ ਮੁੰਡੇ, ਕੌਣ ਨਹੀਂ। ਇਹਨਾਂ ਨੂੰ ਮੁੰਡਿਆਂ ਨੂੰ ਪਤਾ, ਇਹਨਾਂ ਕਹਿੰਦੇ ਮੁੰਡੇ ਫੜੇ ਹੋਏ ਆ।
ਕਾਰ 'ਚ ਕਿੰਨੇ ਬੰਦੇ ਸੀਗੇ ਜੀ?
ਐ ਨਹੀਂ ਮੈਨੂੰ ਪਤਾ ਭਾਜੀ।
ਠੀਕ ਹੈ।
ਮੇਰੇ ਇੱਥੇ ਵੀ ਸੱਟ ਲੱਗੀ, ਮੇਰੀ ਲੱਤ ਬਿਲਕੁਲ ਹੀ ਨਹੀਂ ਹਿੱਲ ਰਹੀ। ਇਹ ਮੁੰਡਿਆਂ ਨੂੰ ਪਤਾ, ਕਹਿੰਦੇ ਮੁੰਡੇ ਫੜੇ ਹੋਏ ਜੀ। ਭਾਈ, ਮੇਰੀ ਮਦਦ ਕਰ ਦਿਓ ਬਸ, ਇੰਨਾ ਹੀ ਮੇਰੀ ਲੱਤ ਦਾ ਹੱਲ ਹੋ ਜਾਏ ਬਸ। ਮੇਰੀ ਲੱਤ ਬਿਲਕੁਲ ਨਹੀਂ ਹਿੱਲ ਰਹੀ।
ਭਾਈ, ਮੇਰਾ ਨਾਮ ਜਸਕਰਨ ਹੈ।
ਜਸਕਰਨ ਜੀ, ਸਿਵਲ ਹਸਪੀਟਲ ਆਏ ਹੋ, ਕੀ ਮਾਮਲਾ ਹੋਇਆ?
ਭਾਈ, ਰਸਤੇ 'ਚ ਐਕਸੀਡੈਂਟ ਹੋਇਆ ਸੀਗਾ, ਅਸੀਂ ਉੱਥੇ ਖਲੋਤੇ ਸੀਗੇ ਤੇ ਉਹ ਭਾਈ ਮੋਟਰਸਾਈਕਲ ਸੀ ਇੱਕ, ਗੱਡੀ ਥੱਲੇ ਪੂਰਾ ਆਇਆ ਪਿਆ ਸੀਗਾ, ਇੱਕ ਬੰਦੇ ਦੇ ਹੋਰ ਹੀ ਨਾਲ, ਤੇ ਉਹ ਭਾਈ ਦੀ ਲੱਤ ਟੁੱਟ ਗਈ, ਜਿਹਨਾਂ ਨੂੰ ਲੈ ਕੇ ਆਏ ਸੀ, ਹੈਲਪ ਹੀ ਕੀਤੀ ਮਤਲਬ।
ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਇਹ ਪ੍ਰਤਾਪ ਚੌਂਕ ਹੋਇਆ ਭਾਈ।
ਬਾਈ, ਕਿੰਨ ਚ ਵੱਜਿਆ, ਵੱਜਿਆ ਕਿੰਨ ਚ ਮੋਟਰਸਾਈਕਲ?
ਭਾਈ, ਇਹਨਾਂ
ਦੂਜੇ ਬੰਦਿਆਂ ਨੇ ਗੱਡੀ ਸੀ, ਗੱਡੀ ਉਹਨਾਂ ਤੋਂ।
ਕਿਹੜੀ ਗੱਡੀ, ਕਿਹੜੀ ਸੀ?
ਗੱਡੀ ਇਹ ਵੇਖਣੀ ਕਾਲੀ ਕਾਲੀ।
ਇੱਕ ਹੈਗੀ ਸੀ ਕੀਆ ਦੀ ਹੈਗੀ ਸੀ, ਇੱਕ ਵਰਨਾ ਹੈਗੀ ਸੀ ਸਿਲਵਰ ਰੰਗ ਦੀ।
ਹਾਂ।
ਤੇ ਜਿਹੜੀ ਕੀਆ ਹੈਗੀ ਸੀ, ਉਹਦੇ ਥੱਲੇ ਮੋਟਰਸਾਈਕਲ ਪੂਰਾ ਵਾੜਤਾ ਹੋਇਆ ਸੀ। ਤੇ ਇਹ ਤਾਂ ਬਾਈ ਪੱਲੇ ਬੰਨੇ ਰੋਡ ਤੇ ਪਿਆ ਸੀ। ਤਾਂ ਅਸੀਂ ਲੰਘਣ ਨੇ ਵੇਖਿਆ ਖਲੋਤਾ ਜਾਈ ਤੇ ਅੰਮ੍ਰਿਤਸਰੋਂ ਆਏ ਆ, ਡਰੋਪ ਲਾਉਣ ਆਏ ਸੀ ਸਵਾਰੀ ਦਾ।
ਟੈਕਸੀ ਚਲਾਉਂਦੇ।
ਅਸੀਂ ਚੱਲ ਹੈਲਪ ਹੀ ਕਰ ਦਿੰਨੇ ਆ। ਅਸੀਂ ਦਵਾ ਦਾ ਇੱਥੇ ਲੈ ਕੇ ਹੁਣ ਛੱਡਿਆ ਹੈਗਾ।
ਗਲਤੀ ਕਿਹਦੀ ਸੀਗੀ?
ਗਲਤੀ ਭਾਈ ਉਹ ਮੁੰਡਿਆਂ ਦੀ ਜਿਹੜੇ ਉੱਥੇ
ਮੋਟਰਸਾਈਕਲ ਤੇ ਸੀ?
ਹਾਂਜੀ।
ਜਿਹੜੇ, ਨਹੀਂ ਨਹੀਂ, ਮੋਟਰਸਾਈਕਲ ਤੇ ਭਾਈ
ਗੱਡੀ ਵਾਲੇ।
ਜਿਹੜੇ ਕਾਰ 'ਚ ਸੀਗੇ।
ਹਾਂਜੀ, ਹਾਂਜੀ।
ਜਿਹੜੇ ਕਾਰ ਤੇ ਸੀ।
ਕਿੰਨੇ ਜਾਣੇ ਸੀ ਉਹ?
ਉਹ ਚਾਰ ਜਣੇ ਸੀ, ਇੱਕ ਤਾਂ ਉਹਨਾਂ ਨੇ ਉੱਥੇ ਭਾਲਿਆ, ਸਰਦਾਰ ਵੀ ਹੋਰ ਵੀ ਹੈਗੇ ਉੱਥੇ।
ਬਿਠਾ ਕੇ ਰੱਖਿਆ।
ਲੱਗਦਾ ਉਹਨੇ ਕੋਈ ਡਰਿੰਕ ਜਾਂ ਨਸ਼ਾ ਵਗੈਰਾ ਜਾਂ ਕੁਝ ਹੋਰ ਇਦਾਂ ਦਾ ਸੀ?
ਕੀਤੀ ਹੋਊਗੀ।
ਭਾਈ, ਦਾਰੂ ਪੀਤੀ ਸੀ।
ਤੇ ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਆ ਗਈ, ਹਾਂਜੀ, ਬਾਅਦ ਵਿੱਚ ਆ ਗਈ ਸੀ।
ਹਾਂਜੀ, ਪੁਲਿਸ ਆਈ ਆ।
ਉਹਨਾਂ ਨੇ ਬੰਦਾ ਫੜ ਲਿਆ ਇੱਕ, ਚਾਰ ਭੱਜ ਗਏ ਉੱਥੋਂ।
ਇਹ ਹੁਣ ਕਿੰਨੇ ਜਾਣੇ ਜ਼ਖਮੀ ਹੋਏ, ਕਿੰਨੇ ਲੈ ਕੇ ਆਏ ਹੋ?
ਮੈਂ ਇੱਕ ਨੂੰ ਲੈ ਕੇ ਆਇਆ ਵਾਂ, ਇੱਕ ਜ਼ਖਮੀ ਸੀਗਾ ਭਾਈ, ਇਕੱਲੇ ਸੀਗੇ।
ਇੱਕ ਲੇਡੀ ਹੈ ਕਿ ਜੈਂਟਸ ਹੈ?
ਨਹੀਂ ਨਹੀਂ, ਇਹ ਜੈਂਟਸ ਸੀਗੇ।
ਜੈਂਟਸ।
ਇਹ ਕਿੰਨੇ ਵਜੇ ਦਾ ਹੈਗੇ ਆ?
ਟਾਈਮ ਬਸ ਹੁਣ 5-10 ਮਿੰਟ ਪਹਿਲਾਂ ਦੀ ਗੱਲ ਆ।
ਠੀਕ।
ਠੀਕ ਹੈ।
ਹਾਂਜੀ।
ਓਕੇ।